51000, 51000, 51000।
ਆਨੰਦ ਕਾਰਜ ਅਤੇ ਘਰ ਤੋਂ ਵਿਦਾਇਗੀ ਹੋਣ ਤੋਂ ਬਾਅਦ ਗੁਰਸ਼ਰਨ ਅਤੇ ਬਲਕਰਨ ਦੀ ਭੈਣ ਫਾਈਨਲੀ marriage ਪੈਲੇਸ ਪਹੁੰਚ ਚੁੱਕੀ ਹੈ। ਹਾਲ ਹੀ ਵਿੱਚ ਉਹਨਾਂ ਵੱਲੋਂ ਰਿਬਨ ਕਟਾਈ ਦੀ ਵੀਡੀਓ ਸਾਂਝੀ ਕੀਤੀ ਗਈ ਅਤੇ ਇਸ ਦੇ ਨਾਲ ਹੀ ਕਪਲ ਦਾ marriage ਪੈਲੇਸ ਵਿੱਚ ਧੂਮਧਾਮ ਦੇ ਨਾਲ welcome ਹੋਇਆ। ਨਾਲ ਦੀ ਨਾਲ ਭੈਣ ਵੱਲੋਂ ਕਲੀਰੇ ਸੁੱਟਣ ਦੀ ਵੀ ਰਸਮ ਕੀਤੀ ਗਈ। ਆਓ ਤੁਹਾਡੇ ਨਾਲ ਪੂਰੀ ਵੀਡੀਓ ਅੱਗੇ ਸਾਂਝੀ ਕਰਦੇ ਹਾਂ।
ਹੈ ਨਹੀਂ, ਪਿੰਡ ਸਾਡਾ ਪਨੀਰ ਦੇ ਸਰਾਣੇ ਖੜਾ
ਖੜਾ ਵੀਰ ਜੀ।
ਬਰੋਬਰ ਓਏ, ਨਾਕਾ ਸਾਲੀਆਂ ਦਾ ਨਹੀਂ, ਸਾਲਿਆਂ ਦਾ ਏ। ਆਪਾਂ ਸਾਲੋ ਆਪਾਂ ਹੀ ਖੜੇ ਹੋਏ ਸਾਰੇ। ਕਿਉਂ ਵੀਰੇ, ਨਾਕਾ ਸਾਲਿਆਂ ਦਾ ਏ। ਇਹ ਸਾਲੇ ਸਾਲਿਆਂ ਦਾ। ਬਰੋਬਰ ਓਏ, ਨਾਕਾ ਸਾਲੀਆਂ ਦਾ ਨਹੀਂ।
51000, 51000, 51000।